ਰੋਡ ਦੇ ਉੱਤੇ ਐਕਸੀਡੈਂਟ ਹੁੰਦੇ ਨੇ ਜਿੱਥੇ ਕਾਰਨ ਆਪਾਂ ਰੁਕ ਜਾਂਦੇ ਆ ਕਿ ਆਪਾਂ ਕਿਸੇ ਦੀ ਮਦਦ ਕਰਦੀਏ ਪਰ ਇੱਕ ਪਿੱਛੇ ਅਜ ਖਬਰ ਆ ਹੁੰਦੇ ਕਿ ਤੁਹਾਡੇ ਹੋਸ਼ ਛੁੱਟ ਜਾਣਗੇ ਤੁਸੀਂ ਵੀ ਗਤੇ ਜਿੱਥੇ ਐਕਸੀਡੈਂਟ ਹੋਇਆ ਉਸ ਨੂੰ ਰੋਕਣ ਤੋਂ ਉਸ ਨੂੰ ਉਸ ਬਜੇ ਦੀ ਮਦਦ ਕਰਨ ਤੋਂ ਪਹਿਲਾਂ 100 ਵਾਰ ਸੋਚੂਗਾ ਜਿੱਥੇ ਖਾਨੇ ਤੋਂ ਖਬਰ ਆ ਜਿੱਥੇ ਦੋ ਦੁਕਾਨਦਾਰ ਨੇ ਉਹਨਾਂ ਦੇ ਵੱਲੋਂ ਕਿਸੇ ਐਕਸੀਡੈਂਟ ਦੇ ਵਿੱਚ ਉਹ ਐਕਸੀਡੈਂਟ ਹੋ ਜਾਂਦਾ ਪਰ ਉਹ ਹੈਲਪ ਕਰ ਲੱਗਦੇ ਨੇ ਦੂਜੇ ਬੰਦੇ ਲਈ ਤਾਂ ਉਹਨਾਂ ਦੇ ਵੱਲੋਂ ਉਹਨਾਂ ਦੀ ਹਮਲਾ ਕਰ ਦਿੱਤਾ ਜਾਂਦਾ ਅਤੇ ਉਹਨਾਂ ਦੇ ਕੋਲ ਪੈਸੇ ਹੁੰਦੇ ਨੇ ਮੋਬਾਈਲ ਫੋਨ ਖੋ ਕੇ 95 ਤੋਂ ਪਲਵਿੰਦਰ ਸਿੰਘ ਤੇ ਕੀ ਹਾਲ ਸਭ ਆਪਰੇਟ ਹੋ ਰਿਹਾ ਮੇਰੇ ਲੁੱਟ ਖੋਈ ਹੈ ਕਿਦਾਂ ਹੋਈ ਬਬ ਸੜਕ ਤੇ ਮੋਟਰਸਾਈਕਲ ਚੱਕਣ ਲੱਗੇ ਸੀ ਮਗਰ ਉਹ ਆ ਕੇ ਬੰਦਿਆਂ ਨੇ ਸੱਟਾਂ ਮਾਰੀ ਆ ਜੀ ਸਾਡੇ ਕਿੱਥੇ ਇਹ ਕਿਹੜੀ ਜਗ੍ਹਾ ਤੋਂ ਜਾ ਰਹੇ ਇਹ ਮਾਨਨਪੁਰ ਕੋਲੇ ਜਾ ਰਹੇ ਸੀ ਜੀ ਖੰਨੇ ਤੋਂ ਸੁਵੇ ਸੁਵੇ ਜਿਹੜਾ ਕਮਾਣੋਂ ਰਸਤਾ ਜਾਂਦਾ ਉਹ ਰਸਤੇ ਦੇ ਉੱਪਰ ਹੋਈ ਹੈ ਇਹ ਕੀ ਘਟਨਾ ਹੈ ਇਹ ਜੀ ਤਿੰਨ ਚਾਰ ਕਵਾੜ ਦੇ ਦੀ ਆ ਹਾਂ ਜਿਵੇਂ ਕਿ ਜਿਮੀਨਲ ਰੋਕ ਦੀ ਵਾਰਦਾਤ ਕੀਤੀ ਉਹ 7-8 ਜਾਣੇ ਸੀਗੇ ਤੁਸੀਂ ਕਦੇ ਤੇ ਇਸ ਜਾ ਰਹੇ ਸੀ ਅਸੀਂ ਗੱਡੀ ਸੀਗੇ ਉਹਨਾਂ ਮੋਟਰਸਾਈਕਲ ਮੂਰੇ ਡੇ ਗਿਆ ਦੇਖਿਆ ਸੀ ਚੱਕਣ ਲੱਗੇ ਵੀ ਸੱਟਾਂ ਵੱਜੀਆਂ ਬੰਦੇ ਉਹਨੂੰ ਚੱਕਦੇ ਚੱਕਦੇ ਪਿੱਛੋਂ ਆ ਕੇ ਚੰਬੜ ਗਏ ਜਿਹੜੇ ਗਿਰੇ ਸੀ ਉਹਨਾਂ ਦੀ ਬੰਦੇ ਸੀਗੇ ਉਹਨਾਂ ਦੀ ਬੰਦੇ ਸੀਗੇ ਉਹਨਾਂ ਦੀ ਬੰਦੇ ਸੀਗੇ ਕੀ ਕੀ ਲੈ ਕੇ ਸਮਾਨ ਥੋੜੇ ਸਮਾਨ ਜੀ ਕੈਸ ਸੀ ਆ ਕੈਸ ਲੈ ਗਏ ਦੋ ਆਪਣੇ ਮੋਬਾਈਲ ਸੀ ਉਹ ਲੈ ਗਏ ਕਿੰਨੇ ਕੈਸ ਸੀਗੇ ਕੈਸ ਹੋਊਗਾ ਜੀ ਦੋਨਾਂ ਜਾਨਾ ਕੋਲੇ ਸਾਡੇ ਕੋਲੇ 40 45000 ਰੁਪਇਆ ਇੰਦਾਂ ਦੇ ਹਥਿਆਰ ਹਥਿਆਰ ਵੈਪਨ ਵੀ ਹੈਗੇ ਸੀਗੇ ਉਹਨਾਂ ਕੋਲੇ ਜੀ ਪਹਿਲੇ ਤਾਂ ਕੋਟ ਮਾਰਕਤੀ ਹਾਂ ਪਹਿਲਾਂ ਕੋਟ ਮਾਰ ਕਰੀ ਆ ਰਾਣਾ ਸੀ ਉਹਨਾਂ ਕੋਲੇ ਅੱਛਾ ਉਹ ਰਾਣਾ ਮਾਰੀਆਂ ਪਹਿਲਾਂ ਸਿਰਾਂ ਦੇ ਵਿੱਚ ਸਾਡੇ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਵੈਪਨ ਕਢ ਲਏ ਉਹਨਾਂ ਨੇ ਅੱਛਾ ਹਾਂ ਜੀ ਠੀਕ ਕੀ ਕਹਿ ਕੀ ਰਏ ਸੀਗੇ ਕਹ ਕਹਿੰਦਾ ਜਿਹੜਾ ਕੁਝ ਹੈਗਾ ਦੇ ਦਿਓ ਬਸ ਅੱਛਾ ਹਾਂ ਜੀ ਤੇ ਰਸਤੇ 'ਚ ਕਿਸੇ ਨੇ ਰੋਕਿਆ ਨਹੀਂ ਕਿਸੇ ਨੇ ਕੋਈ ਨਹੀਂ ਆਇਆ ਜੀ ਸੁਣਨਾ ਰਸਤਾ ਸੀ ਆ ਜਮਾ ਹੀ ਅੱਛਾ ਤੇ ਕੋਈ ਹੈਲਪਫੁਲ ਵੀ ਫਿਰ ਕੋਈ ਮਿਲਿਆ ਨਹੀਂ ਕੋਈ ਨਹੀਂ ਮਿਲਿਆ ਜੀ ਤੇ ਕੀ ਮੰਨ ਕਰਦੇ ਹੋਗੇ ਜੀ ਕਰਦੇ ਆ ਵੀ ਉਹਨਾਂ ਫੜ ਫੜਿਆ ਜਾਵੇ ਸਾਰੇ ਮੋਟਰਸਾਈਕਲ ਸਵਾਰ ਸੀ ਹਾਂ ਮੋਟਰਸਾਈਕਲ ਸਵਾਰ ਸੀ ਜੀ ਥੋੜਾ ਸ਼ੌਮਨਾਤਾ ਜੀ ਈ ਮੈਟਰ ਜਿਹੜਾ ਛੋਟੇ ਛੱਟਾਂ ਲੱਗੀਆਂ ਨੇ ਮੈਟਰ ਅਸੀਂ ਜਾਏ ਸੀ ਵੀ ਤਕਰੀਬਨ 200 ਮੀਟਰ ਤੋਂ ਅਸੀਂ ਦੇਖਿਆ ਵੀ ਮੋਟਰਸਾਈਕਲ ਜਾਨੀ ਕਿ ਗਰੇਆ ਸਾਡੇ ਸਾਹਮਣੇ ਅਸੀਂ ਅੱਗੇ ਜਾ ਕੇ ਵੀ ਛੱਟਾਂ ਲੱਗੀ ਹੋਵੇ ਜਦੋਂ ਜਾ ਕੇ ਚੱਕਣ ਲੱਗੇ ਇੰਨੇ ਨੂੰ ਪਿੱਛੇ 4-5 5-6 ਬੰਦੇ ਸੀਗੇ ਤੇ ਉਹਨਾਂ ਨੇ ਬਦ ਡੜ ਮਾਰਨਾ ਸ਼ੁਰੂ ਕਰਤਾ ਜੀ ਮਾਰ ਕੇ ਸਾਡੇ ਤੋਂ ਪੇਮੈਂਟ ਸਾਰੀ ਖੋਹ ਲਈ ਠੀਕ ਹੈ ਮੇਰਾ ਪਰਸ ਵੀ ਲੈ ਗਏ ਤੇ ਉਹਨਾਂ ਦੀ ਪਰਚੋ ਪੇਮੈਂਟ ਕੱਢ ਕੇ ਲੈ ਕੇ ਬੱਸ ਇਸ ਤੋਂ ਬਾਅਦ ਸਾਨੂੰ ਨਹੀਂ ਆਈ ਨੇ ਇਸ ਤਾਂ ਬੰਦਲ ਗਈ ਸਾਨੂੰ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ ਸਾਨੂੰ ਨਾ ਹੀ ਉੱਥੇ ਕੋਈ ਬੰਦਾ ਦਿਖਿਆ ਹੋਇਆ ਕਿਉਂਕਿ ਬਿਲਕੁਲ ਰਸਤਾ ਸੰਸਾਨ ਸੀ ਗਈ ਲੱਟਾ ਲੱਗਈ ਨੇ ਕਿੰਨੀ ਕੀ ਦੇਰ ਬਾਅਦ ਕਿੰਨੀ ਕੀ ਦੇਰ ਉੱਥੇ ਤੁਸੀਂ ਪਈ ਰਹੇ ਹੋ ਯਾਨੀ ਕਿ ਮੇਰੇ ਹਿਸਾਬ ਨਾਲ 15 20 ਮਿੰਟ ਅਧਾ ਘੰਟਾ ਯਾਨੀ ਸਾਨੂੰ ਨਹੀਂ ਪਤਾ ਹੈਗਾ ਯਾਨੀ ਕਿ ਤੁਸੀਂ ਯਕੀਨ ਮੰਨ ਲਓ ਅਸੀਂ ਬੰਦ ਲਗੇ ਸੀਗੇ ਬਿਲਕੁਲ ਰਾਹੀਰ ਕੋਲੋਂ ਲੰਘਦੇ ਪਏ ਸੀਗੇ ਨਹੀਂ ਕੋਈ ਨਹੀਂ ਕੋਈ ਰਾਹੀਰ ਨਹੀਂ ਆਇਆ ਹਾਂਜੀ ਅਸੀਂ ਯਾਨੀ ਕਿ ਜਦੋਂ ਗੱਡੀ ਲੈ ਕੇ ਚਲੇ ਗਏ ਫਿਰ ਹਾਰ ਕੇ ਆਫਟਰ ਠੀਕ ਹੈ ਅਸੀਂ ਕਈ ਜਿਹੜੀ ਬੰਦਾਂ ਨੂੰ ਫੋਨ ਵੀ ਕਿਹਾ ਵੀ ਮੜਾ ਫੋਨ ਕਰਾ ਦਿਓ ਹਰੇਕ ਬੰਦਾ ਡਰ ਰਿਆ ਸੀਗਾ ਵੀ ਹਾਂ ਫੋਨ ਨਹੀਂ ਕਰਾਣਾ ਹੈਗਾ ਉਸ ਉਸ ਘਟਨਾ ਉੱਥੇ ਜਿੱਤੇ ਘਟਨਾ ਹੋਈ ਹੈ ਜੀ ਉੱਥੇ ਕੋਈ ਨਹੀਂ ਸੀਗਾ ਜੀ ਅਸੀਂ ਅੱਗੇ ਜਾ ਕੇ ਯਾਨੀ ਕਿ ਤਕਰੀਬਨ ਕਈ ਬੰਦੇ ਮਿਲੇ ਸਾਨੂੰ ਅਸੀਂ ਫੋਨ ਮੰਗੇ ਆ ਕਿਸੇ ਨੇ ਫੋਨ ਦਿੱਤਾ ਕੋਈ ਕਹਿੰਦਾ ਬੈਲੈਂਸ ਨਹੀਂ ਹੈਗਾ ਕੋਈ ਕੁਝ ਬਸ ਉਸ ਤੋਂ ਬਾਅਦ ਯਾਨੀ ਕਿ ਇੱਕ ਬੰਦੇ ਨੇ ਅਸੀਂ ਮੋਬਾਈਲ ਵਾਲੀ ਦੁਕਾਨ ਤੇ ਕਿ ਉਹਨੇ ਫੋਨ ਦਿੱਤਾ ਫਿਰ ਅਸੀਂ ਯਾਨੀ ਕਿ ਇਹਨਾਂ ਨੂੰ ਫੋਨ ਕੀਤਾ ਆ ਆ ਗਏ ਫਿਰ ਅਸੀਂ ਇੱਥੇ ਆ ਗਏ ਜੀ ਤੁਸੀਂ ਰਹਿਣ ਵਾਲੇ ਕਿੱਥੋਂ ਦੇ ਜੀ ਸਿਉੜੇ ਦੇ ਜੀ ਤੇ ਜਾ ਕਿੱਥੇ ਰਹੇ ਅਸੀਂ ਅਸੀਂ ਖੜ੍ਹੇ ਜਾ ਰਹੇ ਸੀਗੇ ਜੀ ਕੋਈ ਕੰਮ ਸੀਗਾ ਤੇ ਅਸੀਂ ਇਧਰ ਖੰਨੇ ਦੀ ਹੋ ਕੇ ਗਏ ਸੀ ਕਿ ਦੁਕਾਨਦਾਰਾਂ ਜੀ ਅਸੀਂ ਸਮਾਨ ਲੈਣਾ ਸੀ ਕੋ ਪੈਸੇ ਵੀ ਤਾਂ ਸੀ ਕੋਲ ਵੀ ਚਲੋ ਮੁੜਦੇ ਹੋਏ ਸਮਾਨ ਲੈ ਜਾਾਂਗੇ ਕੀ ਨਾਮ ਹੈ ਤੁਹਾਡਾ ਜੁਗਜੀਤ ਸਿੰਘ ਜੀ ਕਾਲਾ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਘਟਨਾ ਹੋਈ ਹੈ ਕਹਿਣਾ ਦੇਖੋ ਜੀ ਘਟਨਾ ਹੁਣ ਜਿਹੜਾ ਦੇਖੋ ਸ ਇਹਨਾਂ ਦੇ ਨਾਲ ਹੋਇਆ ਜੀ ਸਾਡਾ ਤਾਂ ਇਹੀ ਹੈ ਵੀ ਪੈਸੇ ਹੋਰ ਨਾਲ ਨਾ ਹੋਵੇ ਹਾਲਾਤ ਨੇ ਜਿਹੜੇ ਉਹਨਾਂ ਨੂੰ ਕਾਬੂ ਕਰਨ ਲਈ ਜਿੱਥੇ ਵੀ ਇਹ ਜਿਹੜੇ ਸਥਾਨ ਤੇ ਜਿਹੜੀ ਘਟਨਾ ਵਾਪਰੀ ਆਈਦਾ ਕਿ ਆਪਣੇ ਜਿਹੜਾ ਖੰਨੇ ਤੋਂ ਖਮਾੜਾ ਨੂੰ ਰੋਸੂਆ ਜਾਂਦਾ ਤੇ ਜਿੱਥੇ ਘਟਨਾ ਵਾਪਰੀਆ ਜਿਹੜਾ ਸਬੰਧਤ ਅਧਿਕਾਰੀ ਨੇ ਜਿਹੜਾ ਪ੍ਰਸ਼ਾਸਨ ਆ ਜਿਹੜਾ ਉਹ ਬਣਦੀ ਜਿਹੜੀ ਕਾਰਵਾਈ ਆ ਉਹ ਜ਼ਰੂਰ ਅਮਲ ਦੇ ਵਿੱਚ ਲਿਆਉਣਗੇ ਤਾਂ ਕਿ ਕੱਲ ਨੂੰ ਕਿਸੇ ਦੇ ਨਾਲ ਕੋਈ ਇਦਾਂ ਦਾ ਜਿਹੜਾ ਹਾਸਾ ਉਹ ਨਾ ਵਾਪਰੇ ਜਿਹੜੀ ਘਟਨਾ ਜੇਕਰ ਇਹਨਾਂ ਦੇ ਜਿਹੜੇ ਇਹਨਾਂ ਦੇ ਦੱਸਣ ਦੇ ਅਨੁਸਾਰ ਇਹਨਾਂ ਕੋਲੇ ਵੀ ਦੱਸਿਆ ਵੀ ਉਹਨਾਂ ਕੋਲੇ ਅਸਲਾ ਵੀ ਸੀਗਾ ਹਥਿਆਰ ਵੀ ਸੀਗੇ ਕੱਲ ਨੂੰ ਰੱਬ ਨਾ ਕਰੇ ਦੇਖੋ ਬੱਚਿਆਂ ਵਾਲੇ ਨੇ ਪਰਿਵਾਰ ਵਾਲੇ ਨੇਗੇ ਕੱਲ ਨੂੰ ਇਹਨਾਂ ਨਾਲ ਕੋਈ 1921 ਗੱਲਬਾਤ ਹੋ ਜਾਂਦੀ ਤਾਂ ਪਿੱਛੇ ਪਰਿਵਾਰ ਜਿਹੜਾ ਉਹ ਸਾਰਾ ਰੋਲ ਜਾਣਾ ਸੀਗਾ ਹੋਰ ਜਾਣਕਾਰੀ ਲਈ ਦੱਸਣਾ ਚਾਹੁੰਦਾ ਜੀ ਇਹ ਨਗਰ ਪਿੰਡ ਸ ਦੋਨੇ ਜਿਹੜੇ ਵੀ ਵਿਦਿਆ ਇੱਕ ਲਸਾੜੇ ਤੋਂ ਆ ਜੀ ਨਾਲ ਆਪਣੇ ਜਿਹੜੇ ਦੋਨੇ ਆਦਮੀ ਨੇਗੇ ਇਹਨਾਂ ਦੇ ਸਾਟਾ ਫੋਨਾਂ ਦੀ ਦੁਕਾਨ ਆ ਇਹਨਾਂ ਦੀ ਆਪਣੀ ਦੁਕਾਨ ਦੇ ਲਈ ਆਪਣਾ ਕੋਈ ਸ਼ਾਪਿੰਗ ਦੇ ਲਈ ਜਾਂ ਆਪਣਾ ਦੁਕਾਨਦਾਰੀ ਦਾ ਸਮਾਨ ਲੈਣ ਚੱਲੇ ਚੀਏ ਕੁਝ ਤੇ ਉੱਥੇ ਜਿਹੜੀ ਇਹ ਘਟਨਾ ਵਾਪਰੀ ਹੈ ਜਿਹੜੀ ਇਹ ਬਹੁਤ ਨਿੰਦਣਯੋਗ ਆ ਜੀ ਜਿਹੜਾ ਇਹ ਹਾਲਾਤਾਂ ਦੇ ਜਿਹੜਾ ਕਾਬੂ ਕਰ ਲਈ ਜਿਹੜੇ ਸਬੰਧਤ ਅਧਿਕਾਰੀ ਨੇ ਜਿਹੜਾ ਜਿਨ੍ਹਾਂ ਦੇ ਸਬੰਧਤ ਦੇ ਵਿੱਚ ਏਰੀਆ ਜਿਹੜਾ ਪੈਂਦਾ ਜਿਹੜਾ ਉਹ ਉਹਨਾਂ ਨੂੰ ਜਿਹੜੀ ਸਖਤ ਤੋਂ ਸਖਤ ਜਿਹੜੀ ਵਰਦੀ ਕਾਰਵਾਈ ਆ ਉੱਥੇ ਦੇ ਜਿਹੜੇ ਇਲਾਕੇ ਦੇ ਜਿਹੜੇ ਹੋਰ ਸੀਸੀਟੀਵੀ ਕੈਮਰੇ ਨੇ ਜਿਹੜੇ ਉਹ ਕੰਗਾਲ ਕੇ ਜਿਹੜੀ ਉਹਨਾਂ ਦੀ ਤਬਦੀਦ ਜਿਹੜੀ ਆ ਉਹ ਪੂਰੀ ਚੰਗੀ ਪੱਧਰ ਤੇ ਜਿਹੜੀ ਕੀਤੀ ਜਾਵੇ। ਕੀ ਮੰਨਦੇ ਜੀ ਦਿਨ ਦਿਹਾੜੇ ਇਸ ਤਰ੍ਹਾਂ ਦੀ ਜਿੱਦਾਂ ਘਟਨਾ ਨਹੀਂ ਨਹੀਂ ਬਹੁਤ ਨਿੰਦਰ ਜੋਗਾ ਜੀ ਤਿੰਨ ਦਿਹਾੜੇ ਇੱਕ ਇੱਕ ਦਾ ਘਟਣਾ ਵਾਪਰੀ ਜੀ ਉਪਰੋਂ ਦੇਖੋ ਇਹਨਾਂ ਦੀ ਕਿਸੇ ਨੇ ਹੈਲਪ ਵੀ ਨਹੀਂ ਕੀਤੀ। ਹੈਲਪ ਵੀ ਤਕਰੀਬਨ ਲਾ ਲੋ ਵੀ ਕਹਿਣ ਜਨਤ ਦਸਣ ਮੁਤਾਬਕ ਘਟੋ ਘਟੇ ਇਹ ਤਕਰੀਬਨ ਅੱਧੇ ਘੰਟੇ ਬਾਅਦ ਇਹਨਾਂ ਨੂੰ ਸੁਰਤ ਪਤਾ ਲੱਗਿਆ। ਵੀ ਸਾਡ ਨਾਲ ਆ ਭਾਪਰੇ ਹੁਣ ਜਦੋਂ ਹੋਸ਼ ਆਈ ਫਿਰ ਉਹ ਤੋਂ ਰਾਹ ਗਿਰ ਇੱਕ ਤਾਂ ਜਿਹੜਾ ਲੰਘਿਆ ਉਹ ਤੋਂ ਪੁੱਛਿਆ ਵੀ ਸਾਨੂੰ ਫੋਨ ਦੇ ਦੇ। ਫੋਨ ਵੀ ਨਹੀਂ ਕਿਸੇ ਨੇ ਹੈਲਪ ਵੀ ਨਹੀਂ ਦਿੱਤੀ। ਆਲ ਨੇ ਬਹਾਨਾ ਮਾਰਤਾ ਵੀ ਸਾਡੇ ਕੋਲ ਤਾਂ ਫੋਨ ਦੇ ਵਿੱਚ ਬੈਲੈਂਸ ਨਹੀਂ ਹੈਗਾ ਉਹ ਚੀਜ਼ ਨੂੰ ਜਿਹੜੀ ਇਨਸਾਨੀਅਤ ਦੀ ਜਿਹੜੀ ਚੀਜ਼ ਸੀਗੀ ਉਹ ਵੀ ਦੇਖਣ ਨੂੰ ਮਿਲੀ ਨਹੀਂ ਹੈਗੀ ਫਿਰ ਵੀ ਕਿਤੇ ਉੱਥੇ ਓਕੇ ਸੋਕੇ ਟੈਂਦੇ ਆਪਣੇ ਗੱਡੀ ਇਹਨਾਂ ਨੇ ਕਿਸੇ ਤਰੀਕੇ ਨਾਲ ਸਟਾਰਟ ਕਰਕੇ ਆਪਣੇ ਲਾਗੇ ਤਾਂ ਕਿ ਹੋਰ ਪਹੁੰਚੇ ਕਿਤੇ ਫੋਨ ਲਿਆ ਫਿਰ ਸਾਨੂੰ ਫੋਨ ਆਇਆ ਇਹਨਾਂ ਦੇ ਬ੍ਰਦਰ ਜੀ ਨੇ ਵੱਡੇ ਇਹਨਾਂ ਨੇ ਫਿਰ ਮੈਨੂੰ ਫੋਨ ਕੀਤਾ ਫਿਰ ਅਸੀਂ ਤੁਰੰਤ ਜਰੇ ਨਾਲ ਦੀ ਨਾਲ ਇਹਨਾਂ ਕੋਲੇ ਪਹੁੰਚੇ ਆ ਤੇ ਲਿਆ ਕੇ ਆਉਣ ਉਹਨਾਂ ਖੰਨਾ ਆਪਣੇ ਹਸਪੀਟਲ ਦੇ ਵਿੱਚ ਜਿਹੜਾ ਸਾਡਾ ਫਰਜ਼ ਮੰਨਦਾ ਉਹਦਾ ਕਰ ਰਿਹਾ ਜੀ ਤੁਸੀਂ ਮੌਜੂਦਾ ਸਰਪੰਚ ਮੌਜੂਦਾ ਹਾਂ ਜੀ ਅੱਜ ਦੇ ਬੱਲੋਸ ਮਾਮਲੇ ਲੈ ਕੇ ਦੀ ਕਾਰਵਾਈ ਮਾਮਲਾ ਦਰਜ ਕਰ ਲਿਆਗਾ ਤੇ ਅਗਲੀ ਕਾਰਵਾਈ ਸ਼ੁਰੂ ਕਰਤੀਗੇ ਤਾਂ ਜੋ ਜਲਤ ਜਲਦ ਇਹਨਾਂ ਨੂੰ ਜਿਹੜੇ ਐਕਸੀਡੈਂਟ ਦਾ ਬੰਨ ਲਾ ਕੇ ਲੁੱਟਾਂ ਉਹ ਕਰਦੇ ਉਹਨਾਂ ਦੀ ਗਰੋ ਦਾ ਪਰਦਾਵਾਰ ਕੀਤਾ ਜਾਵੇ ਲਾਦੀ ਕਿ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਲੁੱਟਾਂ ਹੋਉਂਦੇ ਪਰ ਕਿਤਨਾ ਕਿਤੇ ਪੁਲਿਸ